ਇਹ ਮਾਮਲਾ 1 ਕਰੋੜ 3 ਲੱਖ 73 ਹਜ਼ਾਰ ਦੀ ਠੱਗੀ ਦਾ ਮਾਮਲਾ ਸੀ। ਉਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਸ ਦੀ ਇਨਕੁਆਇਰੀ ਕਰਕੇ FIR number 16/25 under section 420, 465, 467, 468, 471, 120 ਥਾਣਾ ਮਹਿਣੇ ਦੇ ਵਿੱਚ ਦਰਜ ਰਜਿਸਟਰ ਹੋਈ। ਇਹ ਜੋ ਠੱਗੀ ਸੀ, ਇਸ ਦੇ ਵਿੱਚ ਮਦਈ ਜੋਗਿੰਦਰ ਸਿੰਘ ਨਾਲ ਹੋਈ ਸੀ। ਜਿਹੜਾ ਜੋਗਿੰਦਰ ਸਿੰਘ ਸੀ, ਉਸ ਨੂੰ ਝਾਂਸਾ ਦੇ ਕੇ ਕਿ ਅਸੀਂ ਬੇਲਰ, ਟਰੱਕ ਤੇ ਟਰੈਕਟਰ ਤੇ ਕਾਰਾਂ ਜਿਹੜੀਆਂ ਸਸਤੇ ਰੇਟਾਂ ਤੇ ਲੈ ਕੇ ਅੱਗੇ ਅਸੀਂ ਮਹਿੰਗੀਆਂ ਵੇਚਦੇ ਹਾਂ, ਤੇ ਜੋਗਿੰਦਰ ਸਿੰਘ ਇਹਨਾਂ ਦੇ ਝਾਂਸੇ ਵਿੱਚ ਆ ਗਿਆ ਸੀ। ਇਸ ਦੇ ਵਿੱਚ ਚਾਰ ਦੋਸ਼ੀਆਂ ਤੇ ਬਾਈ ਨੇਮ FIR ਦਰਜ ਰਜਿਸਟਰ ਹੋਈ ਸੀ, ਜਸਪ੍ਰੀਤ ਪ੍ਰੈਟੀ, ਸਰਬਜੀਤ ਸਿੰਘ, ਜਸਬੀਰ ਕੌਰ ਤੇ ਸੰਦੀਪ ਕੌਰ। ਉਸ ਤੋਂ ਬਾਅਦ ਤੁਰੰਤ FIR ਦਰਜ ਕਰਨ ਤੋਂ ਬਾਅਦ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਸਾਡੀਆਂ ਟੀਮਾਂ ਨੇ ਵਰਕ ਕਰਦੇ ਹੋਏ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ, ਜਸਜੀਤ ਸਿੰਘ ਪ੍ਰੈਟੀ ਅਤੇ ਜਸਬੀਰ ਕੌਰ ਨੂੰ ਗ੍ਰਿਫਤਾਰ ਕੀਤਾ ਹੈ। ਫਰਦਰ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ।